ਇੱਕ ਸ਼ਰਾਰਤੀ ਅਨਸਰ ਹੈ Bhagat Singh Doabi.
ਸੁਣਿਆ ਤੁਸੀਂ ਮੇਰੇ ਤੇ ਪਰਚਾ ਦਰਜ ਕਰਾਉਣਾ।
ਅੱਜ ਮੈਂ ਜਲੰਧਰ ਸੀਪੀ ਨੂੰ ਹਦਾਇਤ ਕੀਤੀ ਆ ਔਰ ਆਪਣੇ ਮਾਈਨੋਰਟੀ ਕਮਿਸ਼ਨ ਵੱਲੋਂ ਲਿਖ ਕੇ ਵੀ ਭੇਜਿਆ ਵਾ ਵੀ ਜਿਹੜੇ ਵੀ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ।
ਜੀ ਸਦਕੇ ਕਰਾਓ, ਜੀ ਸਦਕੇ। ਤੇ ਇਹ ਵੀ ਤਿਆਰੀ ਰੱਖਿਓ ਹੁਣ ਇਸ ਪਰਚੇ ਤੋਂ ਬਾਅਦ ਕਿ ਕੋਰਟ ਦੇ ਵਿੱਚ ਤੁਹਾਡੇ ਤੋਂ ਮੁਰਦੇ ਜਿਉਂਦੇ ਵੀ ਕਰਵਾ ਕੇ ਦੇਖਣੇ ਆ। ਜਦੋਂ ਨਰੂਲੇ ਨੇ ਇਹ ਕਿਹਾ ਸਾਹਿਬਜ਼ਾਦਿਆਂ ਬਾਰੇ, ਜਦੋਂ ਨੌਜਵਾਨਾਂ ਨੇ ਇਹ ਕਿਹਾ ਵੀ ਸਾਡਾ ਜਿਹੜਾ ਹੈਗਾ ਸ਼ਹੀਦੀ ਦਿਹਾੜੇ ਚੱਲਦੇ ਆ, ਤੁਸੀਂ ਗੁਰਦੁਆਰਿਆਂ ਦੇ ਸਾਹਮਣੇ ਢੋਲ ਧਮਾਕੇ ਨਾ ਕਰੋ, ਉਦੋਂ ਤੁਹਾਡੇ ਨਰੂਲੇ ਨੇ ਇਹ ਕਿਹਾ ਕਿ ਜੇ ਤੁਹਾਡੇ ਘਰ ਕੋਈ ਮਰ ਜਾਵੇ, ਸਾਹਿਬਜ਼ਾਦਿਆਂ ਬਾਰੇ ਉਹਨੇ ਇਹ ਲਫ਼ਜ਼ ਵਰਤੇ ਵੀ ਜੇ ਤੁਹਾਡੇ ਕੋਲ ਕੋਈ ਘਰ ਕੋਈ ਮਰ ਜੇ ਤੇ ਅਸੀਂ ਆਪਣੇ ਘਰ ਵਿਆਹ ਨਾ ਧਰੀਏ। ਉਦੋਂ ਉਦੋਂ ਨਹੀਂ ਤੁਹਾਨੂੰ ਪਤਾ ਸੀ? ਉਦੋਂ ਤੁਸੀਂ ਮਿਨੋਰਟੀ ਸੈੱਲ ਦੇ ਚੇਅਰਮੈਨ ਨਹੀਂ ਸੀਗੇ? ਮੈਂ ਦਿੰਨਾ ਕੰਪਲੇਂਟ, ਕਰਾਉਂਗੇ ਪਰਚਾ ਦਰਜ ਨਰੂਲੇ ਤੇ? ਉਦੋਂ ਤੁਹਾਡਾ ਪੈਨ ਚੱਲਣਾ ਨਹੀਂ ਭਾਈ ਸਾਹਿਬ। ਜਦੋਂ ਤੁਹਾਡੇ ਬੰਦੇ ਜਾ ਕੇ ਬੱਬਰ ਅਕਾਲੀਆਂ ਦੇ ਚੌਂਕ ਨੂੰ, ਇਤਿਹਾਸਕ ਚੌਂਕ ਆ ਉਹ ਸਿੱਖਾਂ ਦਾ, ਉਦੋਂ ਦਾ ਇੱਕ ਤੁਸੀਂ ਕਿੱਥੇ ਸੁੱਤੇ ਹੋ? ਉਦੋਂ ਤੁਹਾਨੂੰ ਤੁਹਾਡੇ ਪਦ ਦੀ ਗਰਿਮਾ ਯਾਦ ਨਹੀਂ ਆਈ ਸੀ? ਉਦੋਂ ਤੁਸੀਂ ਮਿਨੋਰਟੀ ਸੈੱਲ ਦੇ ਚੇਅਰਮੈਨ ਨਹੀਂ ਸੀਗੇ? ਉਦੋਂ ਤੁਹਾਨੂੰ ਪਤਾ ਨਹੀਂ ਸੀ ਵੀ ਤੁਹਾਡੇ ਬੰਦੇ ਜਿਹੜੇ ਹੈਗੇ ਆ ਉੱਥੇ ਖੜ ਕੇ ਨਾਲੇ ਚੌਂਕ ਦੇ ਉੱਤੇ ਤੁਹਾਡੇ ਬੰਦੇ ਤੁਹਾਡਾ ਨਾਮ ਲੈ ਕੇ ਉੱਥੇ ਵੀਡੀਓ ਪਾਉਂਦੇ ਹੈਗੇ ਆ ਵੀ ਜਤਿੰਦਰ ਗੌਰਵ ਮਸੀਹ ਜੀ ਆਓ ਤੇ ਆ ਕੇ ਚੌਂਕ ਦੀ ਸਥਾਪਨਾ ਕਰੋ। ਉਦੋਂ ਕਿਹੜੀ ਉਦੋਂ ਕਿਹੜੀ ਤੁਸੀਂ ਨੀਂਦ ਦੀ ਗੋਲੀ ਖਾ ਕੇ ਸੁੱਤੇ ਸੀ? ਉਦੋਂ ਮਿਨੋਰਟੀ ਸੈੱਲ ਦੀਆਂ ਅੱਖਾਂ ਬੰਦ ਸੀ? ਕੱਲਾ ਤੁਹਾਨੂੰ ਇਹ ਤਾਂ ਦਿਖ ਗਿਆ ਵੀ ਚਰਚ ਦੇ ਖਿਲਾਫ ਬੋਲਤਾ। ਕਿਹੜੇ ਚਰਚ ਦੇ ਖਿਲਾਫ ਬੋਲਿਆ? ਅਖੌਤੀ ਪਖੰਡੀ ਪਾਸਟਰਾਂ ਦੇ ਖਿਲਾਫ ਬੋਲਿਆ ਤੇ ਬੋਲਾਂਗੇ। ਤੇ ਕੱਲੇ ਤੁਸੀਂ ਨਹੀਂ ਬੈਠੇ ਕੁਰਸੀਆਂ ਤੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਮਿਨੋਰਟੀ ਸੈੱਲ ਦੀ ਕੁਰਸੀ ਤੇ ਬਹਿ ਗਏ ਤਾਂ ਤੁਸੀਂ ਪੰਜਾਬ ਦੇ ਰੱਬ ਨਹੀਂ ਲੱਗ ਗਏ। ਤੁਹਾਡੇ ਤੋਂ ਉੱਤੇ ਕੋਰਟ ਵੀ ਨੇ, ਤੁਹਾਡੇ ਤੋਂ ਉੱਤੇ ਕਚਹਿਰੀਆਂ ਵੀ ਨੇ, ਤੁਹਾਡੇ ਤੋਂ ਉੱਤੇ ਗਵਰਨਰ ਸਾਹਿਬ ਵੀ ਨੇ, ਤੁਹਾਡੇ ਤੋਂ ਉੱਤੇ ਸੈਂਟਰ ਦੀ ਹੋਮ ਮਿਨਿਸਟਰੀ ਵੀ ਹੈਗੀ ਆ। ਜਿੱਦਾਂ ਉਹ ਸੀਗਾ ਨਾ ਬਲਾਤਕਾਰੀ ਪਾਸਟਰ ਬਰਜਿੰਦਰ, ਜਿਵੇਂ ਉਹ ਮੁਰਦੇ ਜਿਉਂਦੇ ਕਰਕੇ ਦਿਖਾਉਂਦਾ ਸੀ, ਜਿਵੇਂ ਉਹ ਗੂੰਗੇ ਬੁਲਾ ਬੁਲਾ ਕੇ ਦਿਖਾਉਂਦਾ ਸੀ ਕੋਰਟ ਦੇ ਵਿੱਚ, ਨਾ ਤਾਂ ਉਹਦੇ ਤੋਂ ਆਪਣੀ ਲੱਤ ਠੀਕ ਹੋਈ ਤੇ ਨਾ ਉਹਦੇ ਤੋਂ ਜਿਹੜੇ ਜੱਜ ਸਾਹਿਬ ਸੀਗੇ ਉਹਨੂੰ ਸਜ਼ਾ ਸੁਣਾ ਰਹੇ ਸੀ, ਨਾ ਉਹਨਾਂ ਤੇ ਛੂੰ ਛਾਂ ਚੱਲੀ ਤੇ ਨਾ ਹੀ ਉਹਦੇ ਤੋਂ ਕੋਰਟ ਦਾ ਫੈਸਲਾ ਬਦਲਾ ਹੋਇਆ। ਫਿਰ ਕਿੱਥੇ ਗਏ ਸੀ ਉਹਦੇ ਚਮਤਕਾਰ? ਨਾ ਤਾਂ ਅਸੀਂ ਮਸੀਹਤ ਦੇ ਖਿਲਾਫ ਹੈਗੇ ਆ, ਨਾ ਹੈਗੇ ਆ ਈਸਾਈਅਤ ਦੇ ਖਿਲਾਫ, ਪਰ ਜਿਹੜੇ ਤੁਸੀਂ ਆ ਕਰ ਕਰਕੇ ਦਿਖਾਉਂਦੇ ਹੋ ਪਖੰਡ, ਜਿੰਨੇ ਵੀ ਤੁਸੀਂ ਆ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਹੋ, ਕਦੀ ਤੁਸੀਂ ਗੂੰਗੇ ਬੁਲਾਣ ਦਿਖਾ ਦਿੰਦੇ ਹੋ, ਹੁਣ ਆ ਜਿਓ, ਹੁਣ ਪਰਚੇ ਨੂੰ ਰੋਕਿਓ ਨਾ, ਪਰਚਾ ਦਰਜ ਕਰਾ ਦਿਓ। ਇਹ ਲੜਾਈ ਜਿਹੜੀ ਹੈਗੀ ਆ, ਇਹ ਲੜਾਈ ਹੈਗੀ ਆ ਪਖੰਡ ਦੇ ਖਿਲਾਫ ਤੇ ਅਸੀਂ ਪਖੰਡ ਦੇ ਖਿਲਾਫ ਬੋਲੇ ਆ, ਠੋਕ ਕੇ ਬੋਲਾਂਗੇ। ਜੇ ਤੁਹਾਡੇ ਬੰਦਿਆਂ ਦੇ ਵਿੱਚ ਕੋਈ ਕਣ ਹੈਗੀ ਆ, ਮੈਂ ਲਿਆਣਾ ਪੀਜੀਆਈ ਤੋਂ ਮੁਰਦੇ, ਮੈਂ ਲਿਆਣਾ ਪੀਜੀਆਈ ਤੋਂ ਪੇਸ਼ੈਂਟ, ਜਿਉਂਦੇ ਕਰਵਾ ਕੇ ਦਿਖਾਓ, ਮੈਂ ਮਾਫੀ ਮੰਗੂਗਾ।
ਜਤਿੰਦਰ ਗੌਰਵ ਮਸੀਹ ਜੀ, ਸੁਣਿਆ ਤੁਸੀਂ ਮੇਰੇ ਤੇ ਪਰਚਾ ਦਰਜ ਕਰਾਉਣਾ? ਜੀ ਸਦਕੇ ਕਰਾਓ, ਜੀ ਸਦਕੇ। ਤੇ ਇਹ ਵੀ ਤਿਆਰੀ ਰੱਖਿਓ ਹੁਣ ਇਸ ਪਰਚੇ ਤੋਂ ਬਾਅਦ ਕਿ ਕੋਰਟ ਦੇ ਵਿੱਚ ਤੁਹਾਡੇ ਤੋਂ ਮੁਰਦੇ ਜਿਉਂਦੇ ਵੀ ਕਰਵਾ ਕੇ ਦੇਖਣੇ ਆ। ਮੈਂ ਤਾਂ ਚਾਹੁੰਦਾ ਕਿ ਤੁਸੀਂ ਆਓ ਔਨ ਰਿਕਾਰਡ, ਮੈਂ ਤਾਂ ਚਾਹੁੰਦਾ ਆ ਕਿ ਤੁਸੀਂ ਇੱਕ ਵਾਰੀ ਆਓ ਸਹੀ ਕੋਰਟ ਦੇ ਔਨ ਰਿਕਾਰਡ ਤੇ। ਤੇ ਆ ਜਿੰਨੇ ਵੀ ਗੂੰਗੇ, ਜਿੱਦਾਂ ਉਹ ਸੀਗਾ ਨਾ ਬਲਾਤਕਾਰੀ ਪਾਸਟਰ ਬਰਜਿੰਦਰ, ਮੈਂ ਦੁਬਾਰਾ ਕਹਿ ਰਿਹਾ ਬਲਾਤਕਾਰੀ ਪਾਸਟਰ ਬਰਜਿੰਦਰ, ਜਿਵੇਂ ਉਹ ਮੁਰਦੇ ਜਿਉਂਦੇ ਕਰਕੇ ਦਿਖਾਉਂਦਾ ਸੀ, ਜਿਵੇਂ ਉਹ ਗੂੰਗੇ ਬੁਲਾ ਬੁਲਾ ਕੇ ਦਿਖਾਉਂਦਾ ਸੀ ਕੋਰਟ ਦੇ ਵਿੱਚ, ਨਾ ਤਾਂ ਉਹਦੇ ਤੋਂ ਆਪਣੀ ਲੱਤ ਠੀਕ ਹੋਈ ਤੇ ਨਾ ਉਹਦੇ ਤੋਂ ਜਿਹੜੇ ਜੱਜ ਸਾਹਿਬ ਸੀਗੇ ਉਹਨੂੰ ਸਜ਼ਾ ਸੁਣਾ ਰਹੇ ਸੀ, ਨਾ ਉਹਨਾਂ ਤੇ ਛੂੰ ਛਾਂ ਚੱਲੀ ਤੇ ਨਾ ਹੀ ਉਹਦੇ ਤੋਂ ਕੋਰਟ ਦਾ ਫੈਸਲਾ ਬਦਲਾਅ ਹੋਇਆ। ਫਿਰ ਕਿੱਥੇ ਗਏ ਸੀ ਉਹਦੇ ਚਮਤਕਾਰ? ਸਵਾਲ ਇਹ ਨਹੀਂ ਹੈਗਾ, ਨਾ ਤਾਂ ਅਸੀਂ ਮਸੀਹਤ ਦੇ ਖਿਲਾਫ ਹੈਗੇ ਆ, ਨਾ ਹੈਗੇ ਆ ਈਸਾਈਅਤ ਦੇ ਖਿਲਾਫ, ਪਰ ਜਿਹੜੇ ਤੁਸੀਂ ਆ ਕਰ ਕਰਕੇ ਦਿਖਾਉਂਦੇ ਹੋ ਪਖੰਡ, ਜਿੰਨੇ ਵੀ ਤੁਸੀਂ ਆ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਹੋ, ਕਦੀ ਤੁਸੀਂ ਗੂੰਗੇ ਬੁਲਾਣ ਦਿਖਾ ਦਿੰਦੇ ਹੋ, ਹੁਣ ਆ ਜਿਓ, ਹੁਣ ਪਰਚੇ ਨੂੰ ਰੋਕਿਓ ਨਾ, ਪਰਚਾ ਦਰਜ ਕਰਾ ਦਿਓ। ਤੇ ਪਰਚਾ ਦਰਜ ਕਰਾਉਣ ਤੋਂ ਬਾਅਦ ਕੋਰਟ ਦੇ ਵਿੱਚ ਮਿਲਣਾ ਹੁਣ ਆਪਾਂ। ਤੇ ਜਿਹੜਾ ਤੁਸੀਂ ਆਪਣੇ ਸੰਵਿਧਾਨਕ ਪਦ ਦਾ ਦੁਰਉਪਯੋਗ ਕਰਦੇ ਹੋ, ਉਹ ਵੀ ਹੁਣ ਗਵਰਨਰ ਸਾਹਿਬ ਕੋਲ ਪਹੁੰਚਾਂਗੇ, ਠੀਕ ਆ? ਤੁਸੀਂ ਇਹਦੇ ਨਰੂਲੇ ਦੇ ਪੁਰਾਣੇ ਮਿੱਤਰ ਤੇ ਉਹਦੇ ਚਰਚ ਦੇ ਜਿਹੜੇ ਹੈਗੇ ਆ ਆ ਪਤਾ ਨਹੀਂ ਕਿਹੜੀ ਕਮੇਟੀ ਦੇ ਇੰਚਾਰਜ, ਉਦੋਂ ਬਾਅਦ ਤੁਸੀਂ ਸੰਵਿਧਾਨਕ ਪਦ ਤੇ ਬੈਠ ਕੇ ਤੁਹਾਨੂੰ ਦਿਖੇ ਕੱਲੇ ਕੱਲਾ, ਤੁਹਾਨੂੰ ਇਹ ਤਾਂ ਦਿਖ ਗਿਆ ਵੀ ਚਰਚ ਦੇ ਖਿਲਾਫ ਬੋਲਤਾ। ਕਿਹੜੇ ਚਰਚ ਦੇ ਖਿਲਾਫ ਬੋਲਿਆ? ਅਖੌਤੀ ਪਖੰਡੀ ਪਾਸਟਰਾਂ ਦੇ ਖਿਲਾਫ ਬੋਲਿਆ। ਤੇ ਬੋਲਾਂਗੇ ਜਿੱਦਣ ਤੁਹਾਡੇ ਇਹ ਬੰਦੇ ਸਾਰੇ ਇਕੱਠੇ ਹੋ ਕੇ ਬੱਬਰ ਅਕਾਲੀਆਂ ਦੇ ਚੌਂਕ ਤੇ ਚੜ੍ਹ ਕੇ ਉੱਥੇ ਲਾਉਂਦੇ ਸੀਗੇ ਸਲੀਬ, ਉਦਣ ਕਿੱਥੇ ਸੀ ਤੁਸੀਂ? ਉਦਣ ਤੁਸੀਂ ਮਾਈਨੋਰਟੀ ਸੈੱਲ ਦੇ ਚੇਅਰਮੈਨ ਹੈ ਨਹੀਂ ਸੀਗੇ? ਜਾਂ ਕੱਲਾ ਤੁਹਾਨੂੰ ਮਸੀਹਾਂ ਦੇ ਮਸਲੇ ਦਿਖਦੇ ਹੈਗੇ ਆ, ਬਾਕੀ ਕਮਿਊਨਿਟੀਆਂ ਪੰਜਾਬ 'ਚ ਹੈ ਨਹੀਂ ਗੀਆਂ ਹੈ? ਜਾਂ ਤੁਹਾਨੂੰ ਨਰੂਲੇ ਨੇ ਲਗਾਇਆ ਮਿਨੋਰਟੀ ਚੇਅਰ ਮਿਨੋਰਟੀ ਸੈੱਲ ਦਾ ਚੇਅਰਮੈਨ ਲਗਵਾਇਆ ਇਸ ਲਈ ਆ ਕਿ ਤੁਸੀਂ ਆਪਣੀਆਂ ਮਨਮਰਜ਼ੀਆਂ ਕਰਦੇ ਰਹੋ ਤੇ ਤੁਹਾਡੇ ਜਦੋਂ ਖਾਤਿਆਂ ਦੀ ਜਾਂਚ ਨੂੰ ਈਡੀ ਨੂੰ ਕੋਈ ਮੰਗ ਪੱਤਰ ਦੇਵੇ ਤਾਂ ਫਿਰ ਤੁਸੀਂ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਾਓ? ਮਤਲਬ ਤੁਸੀਂ ਸੰਵਿਧਾਨਕ ਪਦ ਤੇ ਬੈਠ ਕੇ ਤੇ ਆਪਣਾ ਜਿਹੜਾ ਹੈਗਾ ਨਰੂਲੇ ਦਾ ਬਚਾਅ ਕਰਨਾ ਤੇ ਉਹਦੇ ਖਿਲਾਫ ਜਿਹੜਾ ਵੀ ਬੋਲ ਲਵੇ ਜਾਂ ਉਹਦੇ ਖਿਲਾਫ ਜੇ ਕੋਈ ਮੰਗ ਕਰ ਲਵੇ ਜਾਂ ਈਡੀ ਤੋਂ ਉਹਦੀ ਜਾਂਚ ਕਰ ਲਵੇ ਤੇ ਤੁਸੀਂ ਫਿਰ ਪਰਚੇ ਦਰਜ ਕਰਾਓਗੇ। ਛੇਤੀ ਕਰਾਓ ਜੀ, ਅੱਜ ਦਾ ਦਿਨ ਰਾਤ ਲੰਘ ਨਾ ਜਾਵੇ, ਪੰਜ ਤਰੀਕ ਆ ਫਰਾਈਡੇ, ਲੰਘ ਨਾ ਜਾਵੇ, ਕਿਉਂਕਿ ਉਸ ਤੋਂ ਬਾਅਦ ਆ ਜਾਣਾ ਸ਼ਨੀਵਾਰ, ਫੇਰ ਆ ਜਾਣਾ ਐਤਵਾਰ, ਤੇ ਲੰਘ ਨਾ ਜਾਵੇ ਦਿਨ। ਪਰਚਾ ਛੇਤੀ ਦਰਜ ਕਰਾ ਲਿਓ, ਕੱਲ੍ਹ ਦੇ ਦਿਨ ਮੈਨੂੰ ਸੰਮਣ ਭੇਜ ਦਿਓ।
ਤਾਂ ਕਿ ਮੈਂ ਤੁਹਾਡਾ ਸਮਨ ਰਿਸੀਵ ਕਰਕੇ ਮੈਂ ਦੂਜਾ ਤੀਜਾ ਸਮਨ ਨਹੀਂ ਪਾਣਾ ਵੀ ਪਰਵਾਨਾ ਤੁਸੀਂ ਦੂਜਾ ਤੀਜਾ ਭੇਜੋਗੇ, ਕੋਰਟ 'ਚ ਫਿਰ ਗੱਲ ਕਰਾਂਗੇ। ਪਰਚਿਆਂ ਦੀਆਂ ਜ਼ਮਾਨਤਾਂ ਵੀ ਹੁੰਦੀਆਂ ਨੇ, ਸਭ ਕੁਝ ਹੁੰਦਾ, ਪਰ ਮੈਂ ਚਾਹੁੰਦਾ ਕਿ ਤੁਸੀਂ ਆਓ, ਸਾਰੇ ਜਾਣੇ ਇਕੱਠੇ ਹੋ ਕੇ ਰਿਕਾਰਡ ਤੇ ਆਓ, ਔਨ ਰਿਕਾਰਡ ਆਓ, ਤੇ ਫਿਰ ਮਾਨਯੋਗ ਕੋਰਟ ਦੇ ਵਿੱਚ ਤੁਹਾਡੇ ਤੋਂ ਉੱਥੇ ਮੁਰਦੇ ਵੀ ਜਿਉਂਦੇ ਕਰਵਾ ਕੇ ਦੇਖਣੇ ਆ, ਤੁਹਾਡੇ ਤੋਂ ਗੂੰਗੇ ਵੀ ਬੁਲਵਾ ਕੇ ਦੇਖਣੇ ਆ। ਤੇ ਜਿੰਨਾ ਤੁਹਾਡਾ ਇਹ ਬਲੈਕ ਮੈਜਿਕ ਤੇ ਰੈਮਡੀ ਐਕਟ ਇਹ ਉਹ ਲੱਲਾ ਭੱਬਾ ਸਾਰਾ ਚੱਲਦਾ, ਤੁਹਾਨੂੰ ਕੀ ਲੱਗਦਾ ਅਸੀਂ ਐਵੇਂ ਮੂੰਹ ਚੱਕ ਕੇ ਤੁਰੇ ਹੋਏ ਆ? ਤੁਸੀਂ ਤੁਸੀਂ ਬੁਲਾ ਕੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਤੇ ਜੀ ਚਰਚਾਂ ਦੀ ਸਿਕਿਉਰਿਟੀ ਵਧਾਓ, ਜ਼ਰੂਰ ਜੀ ਸਦਕੇ ਵਧਾਓ, ਪਰ ਕੱਲੀਆਂ ਚਰਚਾਂ ਨੇ ਪੰਜਾਬ ਦੇ ਵਿੱਚ, ਮੰਦਰ ਹੈ ਨਹੀਂਗੇ, ਗੁਰਦੁਆਰੇ ਹੈ ਨਹੀਂਗੇ। ਜਦੋਂ ਤੁਹਾਡੇ ਬੰਦੇ ਜਾ ਕੇ ਬੱਬਰ ਅਕਾਲੀਆਂ ਦੇ ਚੌਂਕ ਨੂੰ, ਇਤਿਹਾਸਕ ਚੌਂਕ ਆ ਉਹ ਸਿੱਖਾਂ ਦਾ, ਉਦੋਂ ਦਾ ਇੱਕ ਤੁਸੀਂ ਕਿੱਥੇ ਸੁੱਤੇ ਹੋ? ਉਦੋਂ ਤੁਹਾਨੂੰ ਤੁਹਾਡੇ ਪਦ ਦੀ ਗਰਿਮਾ ਯਾਦ ਨਹੀਂ ਆਈ ਸੀ? ਉਦੋਂ ਤੁਸੀਂ ਮਾਈਨੋਰਿਟੀ ਸੈੱਲ ਦੇ ਚੇਅਰਮੈਨ ਨਹੀਂ ਸੀਗੇ? ਉਦੋਂ ਤੁਹਾਨੂੰ ਪਤਾ ਨਹੀਂ ਸੀ ਵੀ ਤੁਹਾਡੇ ਬੰਦੇ ਜਿਹੜੇ ਹੈਗੇ ਆ ਉੱਥੇ ਖੜ ਕੇ ਨਾਲੇ ਚੌਂਕ ਦੇ ਉੱਤੇ ਤੁਹਾਡੇ ਬੰਦੇ ਤੁਹਾਡਾ ਨਾਮ ਲੈ ਕੇ ਉੱਥੇ ਵੀਡੀਓ ਪਾਉਂਦੇ ਹੈਗੇ ਆ ਵੀ ਜਤਿੰਦਰ ਗੌਰਵ ਮਸੀਹ ਜੀ ਆਓ ਤੇ ਆ ਕੇ ਚੌਂਕ ਦੀ ਸਥਾਪਨਾ ਕਰੋ। ਉਦੋਂ ਕਿਹੜੀ ਉਦੋਂ ਕਿਹੜੀ ਤੁਸੀਂ ਨੀਂਦ ਦੀ ਗੋਲੀ ਖਾ ਕੇ ਸੁੱਤੇ ਸੀ? ਉਦੋਂ ਮਾਈਨੋਰਿਟੀ ਸੈੱਲ ਦੀਆਂ ਅੱਖਾਂ ਬੰਦ ਸੀ? ਤੁਹਾਡਾ ਜਿਹੜਾ ਪਦ ਤੇ ਤੁਸੀਂ ਬੈਠੇ ਹੋ, ਉਸ ਪਦ ਦੀ ਗਰਿਮਾ ਬਣਾ ਕੇ ਆਪਣੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਜੇ ਕੰਮ ਕਰੋਗੇ ਤਾਂ ਬਹੁਤ ਚੰਗਾ। ਔਰ ਉਸ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਤੁਹਾਡਾ ਫਰਜ਼ ਬਣਦਾ ਸੀ ਵੀ ਉੱਥੇ ਜਿਹੜਾ ਉਹਨਾਂ ਨੇ ਦੰਗਾ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਕਮਿਊਨਿਟੀ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ, ਇੱਕ ਕਮਿਊਨਿਟੀ ਦੇ ਇਤਿਹਾਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਕਿਹੜੀ ਕਮਿਊਨਿਟੀ? ਸਿੱਖ ਕਮਿਊਨਿਟੀ। ਜਦੋਂ ਨਰੂਲੇ ਨੇ ਇਹ ਕਿਹਾ ਸਾਹਿਬਜ਼ਾਦਿਆਂ ਬਾਰੇ, ਜਦੋਂ ਨੌਜਵਾਨਾਂ ਨੇ ਇਹ ਕਿਹਾ ਵੀ ਸਾਡਾ ਜਿਹੜਾ ਹੈਗਾ ਸ਼ਹੀਦੀ ਦਿਹਾੜੇ ਚੱਲਦੇ ਆ, ਤੁਸੀਂ ਗੁਰਦੁਆਰਿਆਂ ਦੇ ਸਾਹਮਣੇ ਢੋਲ ਢਮਾਕੇ ਨਾ ਕਰੋ, ਉਦੋਂ ਤੁਹਾਡੇ ਨਰੂਲੇ ਨੇ ਇਹ ਕਿਹਾ ਕਿ ਜੇ ਤੁਹਾਡੇ ਘਰ ਕੋਈ ਮਰ ਜਾਵੇ, ਸਾਹਿਬਜ਼ਾਦਿਆਂ ਬਾਰੇ ਉਹਨੇ ਇਹ ਲਫ਼ਜ਼ ਵਰਤੇ ਵੀ ਜੇ ਤੁਹਾਡੇ ਕੋਲ ਕੋਈ ਘਰ ਕੋਈ ਮਰ ਜੇ ਤੇ ਅਸੀਂ ਆਪਣੇ ਘਰ ਵਿਆਹ ਨਾ ਧਰੀਏ। ਉਦੋਂ ਉਦੋਂ ਨਹੀਂ ਤੁਹਾਨੂੰ ਪਤਾ ਸੀ? ਉਦੋਂ ਤੁਸੀਂ ਮਾਈਨੋਰਿਟੀ ਸੈੱਲ ਦੇ ਚੇਅਰਮੈਨ ਨਹੀਂ ਸੀਗੇ? ਮੈਂ ਦਿੰਨਾ ਕੰਪਲੇਂਟ, ਕਰਾਉਂਗੇ ਪਰਚਾ ਦਰਜ ਨਰੂਲੇ ਤੇ? ਉਦੋਂ ਤੁਹਾਡਾ ਪੈਨ ਚੱਲਣਾ ਨਹੀਂ ਭਾਈ ਸਾਹਿਬ, ਤੇ ਤੁਹਾਡਾ ਪੈਨ ਚੱਲੂਗਾ ਹੁਣ ਕੋਰਟ ਦੇ ਥਰੂ। ਤੇ ਕੱਲੇ ਤੁਸੀਂ ਨਹੀਂ ਬੈਠੇ ਕੁਰਸੀਆਂ ਤੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਮਾਈਨੋਰਿਟੀ ਸੈੱਲ ਦੀ ਕੁਰਸੀ ਤੇ ਬਹਿ ਗਏ ਤਾਂ ਤੁਸੀਂ ਪੰਜਾਬ ਦੇ ਰੱਬ ਨਹੀਂ ਲੱਗ ਗਏ। ਤੁਹਾਡੇ ਤੋਂ ਉੱਤੇ ਕੋਰਟ ਵੀ ਨੇ, ਤੁਹਾਡੇ ਤੋਂ ਉੱਤੇ ਕਚਹਿਰੀਆਂ ਵੀ ਨੇ, ਤੁਹਾਡੇ ਤੋਂ ਉੱਤੇ ਗਵਰਨਰ ਸਾਹਿਬ ਵੀ ਨੇ, ਤੁਹਾਡੇ ਤੋਂ ਉੱਤੇ ਸੈਂਟਰ ਦੀ ਹੋਮ ਮਿਨਿਸਟਰੀ ਵੀ ਹੈਗੀ ਆ, ਤੇ ਤੁਹਾਡੇ ਤੋਂ ਉੱਤੇ ਰਾਸ਼ਟਰਪਤੀ ਵੀ ਬੈਠਾ, ਤੇ ਤੁਹਾਡੇ ਤੋਂ ਉੱਤੇ ਬੈਠਾ ਪ੍ਰਧਾਨ ਮੰਤਰੀ ਵੀ। ਇਹ ਲੜਾਈ ਜਿਹੜੀ ਹੈਗੀ ਆ, ਇਹ ਲੜਾਈ ਹੈਗੀ ਆ ਪਖੰਡ ਦੇ ਖਿਲਾਫ, ਤੇ ਅਸੀਂ ਪਖੰਡ ਦੇ ਖਿਲਾਫ ਬੋਲੇ ਆ, ਠੋਕ ਕੇ ਬੋਲਾਂਗੇ। ਜੇ ਤੁਹਾਡੇ ਬੰਦਿਆਂ ਦੇ ਵਿੱਚ ਕੋਈ ਕਣ ਹੈਗੀ ਆ, ਮੈਂ ਲਿਆਨਾ ਪੀਜੀਆਈ ਤੋਂ ਮੁਰਦੇ, ਮੈਂ ਲਿਆਨਾ ਪੀਜੀਆਈ ਤੋਂ ਪੇਸ਼ੈਂਟ, ਜਿਉਂਦੇ ਕਰਵਾ ਕੇ ਦਿਖਾਓ, ਮੈਂ ਮਾਫੀ ਮੰਗੂੰਗਾ।
ਤੇ ਨਹੀਂ ਆ ਪਰਚੇ ਤੁਸੀਂ ਦਰਜ ਕਰਾਓ ਤੇ ਕੋਰਟ 'ਚ ਆਓ, ਫਿਰ ਉਥੇ ਤੁਹਾਡੇ ਤੋਂ ਔਨ ਰਿਕਾਰਡ ਮੁਰਦੇ ਵੀ ਜਿਉਂਦੇ ਕਰਵਾ ਕੇ ਦੇਖਾਂਗੇ, ਗੂੰਗੇ ਵੀ ਬੁਲਵਾ ਕੇ ਦੇਖਾਂਗੇ। ਇਹ ਲੜਾਈ ਇਹ ਨਹੀਂ ਹੈ ਕਿ ਪੁਤਲਾ ਫੂਕਤਾ ਜਾਂ ਈਡੀ ਨੂੰ ਤੁਹਾਡੇ ਖਿਲਾਫ ਮੰਗ ਪੱਤਰ ਦੇਤਾ। ਲੜਾਈ ਇਹ ਆ ਕਿ ਪੀਜੀਆਈ ਬੰਦ ਕਰ ਦੋ। ਜੇ ਤੁਸੀਂ ਜੇ ਤੁਸੀਂ ਆ ਜਿਹੜਾ ਚਲਾਇਆ ਹੋਇਆ ਪੰਜਾਬ ਦੇ ਅੰਦਰ, ਕਿਤੇ ਜੀ ਗੂੰਗਾ ਉਹ ਲੰਗੜਾ ਜਿਹੜਾ ਆ ਉਹ ਭੱਜਣ ਲੱਗ ਜਾਂਦਾ, ਫਿਰ ਪੀਜੀਆਈ ਜਾ ਕੇ ਕਿਉਂ ਨਹੀਂ ਲਗਾਉਂਦੇ ਸਟੇਜਾਂ? ਸੋਲਾਂ ਸੈਕਟਰ ਹਸਪੀਟਲ ਬੰਦ ਕਰ ਦਿਓ, ਪੀਜੀਆਈ ਬੰਦ ਕਰ ਦਿਓ, ਬਾਕੀ ਜਿੰਨੇ ਪੰਜਾਬ 'ਚ ਹਸਪੀਟਲ ਨੇ ਸਾਰੇ ਬੰਦ ਕਰੋ ਤੇ ਜਾ ਕੇ ਉਹਨਾਂ ਹਸਪੀਟਲਾਂ ਦੇ ਮੂਹਰੇ ਆਪਣਾ ਜਿਹੜਾ ਇਹ ਡੇਰਾ ਲਾਉਂਦੇ ਆ, ਚਰਚ ਨਹੀਂ ਹੈਗੀ ਉਹ, ਇਹ ਜਿਹੜਾ ਪਖੰਡ ਕਰਦੇ ਨੇ, ਇਹ ਉੱਥੇ ਜਾ ਕੇ ਕਰਨ। ਤੇ ਬਾਕੀ ਗੱਲ ਰਹੀ ਪਰਚੇ ਦਰਜ ਕਰਾਉਣ ਦੀ, ਇੱਕ ਗੱਲ ਹੋਰ, ਪਰਚਾ ਦਰਜ ਕਰਾਉਣ ਦੀ ਕੀ ਲੋੜ ਪੈ ਗਈ? ਤੁਸੀਂ ਫਾਇਰ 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 ਕਰਵਾ ਦਿਓ ਸਾਡੇ ਤੇ। ਹੈ ਜੇ ਯੀਸੂ ਮਸੀਹ ਦੇ ਵਿੱਚ ਤਾਕਤ ਹੈਗੀ ਹੈ ਨਾ, ਤਾਂ ਹੀ ਉਹ ਸਾਨੂੰ ਬੁਲਾ ਰਿਹਾ। ਔਰ ਇਹ ਹੋ ਸਕਦਾ ਮਸੀਹ ਹੀ ਤੁਹਾਡਾ ਪਖੰਡ ਬੰਦ ਕਰਾਉਣਾ ਚਾਹੁੰਦਾ ਹੋਵੇ। ਚਰਚਾਂ ਦੇ ਵੱਡੇ ਵੱਡੇ ਪਾਸਟਰ ਤੁਹਾਡੇ ਖਿਲਾਫ, ਪੋਪ ਤੁਹਾਡੇ ਖਿਲਾਫ, ਤੁਹਾਨੂੰ ਮੰਨਦੇ ਨਹੀਂ ਕਿ ਤੁਸੀਂ ਈਸਾਈਅਤ ਦਾ ਪ੍ਰਚਾਰ ਕਰਦੇ ਹੋ। ਉਹ ਤਾਂ ਇਹ ਕਹਿੰਦੇ ਨੇ ਕਿ ਇਹ ਸਾਡੇ ਵਿੱਚ ਦੇ ਪਾਰਟ ਹੀ ਨਹੀਂ, ਇਹ ਸਾਡਾ ਪਾਰਟ ਨਹੀਂ ਹੈਗੇ, ਈਸਾਈਅਤ ਨੂੰ ਬਦਨਾਮ ਕਰਦੇ ਆ। ਤੇ ਹੋ ਸਕਦਾ ਯੂਸ਼ ਯਸ਼ੂ ਮਸੀਹ ਸਾਡੇ ਤੋਂ ਹੀ ਤੁਹਾਡਾ ਜਿਹੜਾ ਹੈਗਾ ਇਹ ਪਖੰਡਵਾਦ ਬੰਦ ਕਰਵਾਉਣਾ ਚਾਹੁੰਦਾ ਹੋਵੇ। ਜੇ ਯਸ਼ੂ ਸਾਡੇ ਤੋਂ ਬੰਦ ਨਹੀਂ ਕਰਵਾਉਣਾ ਚਾਹੁੰਦਾ ਤਾਂ ਯਸ਼ੂ ਸਾਡੀ ਜ਼ੁਬਾਨ ਬੰਦ ਕਰਨ ਦੀ ਕਾਬਲੀਅਤ ਰੱਖਦਾ ਆ। ਪਰ ਤੁਹਾਡਾ ਪਖੰਡਵਾਦ ਨਰੂਲੇ ਦਾ ਤੇ ਬਾਕੀਆਂ ਦਾ, ਤੇ ਜਿਹੜੇ ਸੰਵਿਧਾਨਕ ਸੀਟਾਂ ਤੇ ਬੈਠ ਕੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿਣ ਦੀ ਬਜਾਏ ਤੁਸੀਂ ਚਰਚਾਂ ਦੇ ਉਦਘਾਟਨ ਕਰਦੇ ਫਿਰਦੇ ਹੋ, ਕਦੀ ਤੁਸੀਂ ਚਰਚਾਂ ਦੀਆਂ ਸਟੇਜਾਂ ਤੇ ਜਾਂਦੇ ਫਿਰਦੇ ਹੋ, ਇਹ ਤੁਹਾਡੇ ਸੰਵਿਧਾਨਕ ਦਾਇਰੇ 'ਚ ਨਹੀਂ ਆਉਂਦਾ। ਹਾਲੇ ਤਾਂ ਤੁਸੀਂ ਇੱਕ ਸ਼ੁਰੂ ਤਾਂ ਕਰੋ। ਅਸੀਂ ਤਾਂ ਬੈਠੇ ਹੀ ਇਸੇ ਲਈ ਆ। ਤੁਹਾਨੂੰ ਕੀ ਲੱਗਦਾ ਜਲੰਧਰ ਜਾ ਕੇ ਅਸੀਂ ਇੰਨਾ ਕੁਝ ਕਰਕੇ ਆਏ ਆ, ਐਵੇਂ ਹੀ ਕਰਿਆ ਏ? ਇਹ ਤਾਂ ਚਾਹੁੰਦੇ ਆ ਕਿ ਤੁਸੀਂ ਔਨ ਰਿਕਾਰਡ ਆਓ ਤੇ ਆ ਜਿਓ ਹੁਣ ਔਨ ਰਿਕਾਰਡ, ਖੁੱਲਾ ਸੱਦਾ ਆ। ਤੇ ਜੇਲ੍ਹਾਂ ਫਰਕ ਨਹੀਂ ਪੈਂਦਾ, ਸਾਡੇ ਵਾਲੇ ਸਾਡੇ ਵਰਗੇ ਜੇਲ੍ਹਾਂ 'ਚ ਹੀ ਜੰਮੇ ਤੇ ਜੇਲ੍ਹਾਂ 'ਚ ਹੀ ਮਰਦੇ ਆ। ਜਾਂ ਸਾਡੇ ਵਰਗੇ ਮਰਦੇ ਆ ਦੁਸ਼ਮਣ ਦੀ ਗੋਲੀ ਦੇ ਨਾਲ, ਤੇ ਜਾਂ ਮਰਦੇ ਆ ਜੇਲ੍ਹਾਂ 'ਚ, ਤੇ ਜਾਂ ਮਰਦੇ ਆ ਫਾਂਸੀਆਂ ਤੇ। ਇਹ ਧਮਕੀਆਂ ਕਿਸੇ ਹੋਰ ਨੂੰ ਦਿਓ ਤੇ ਪਰਚਾ ਦਰਜ ਕਰਾ ਕੇ ਪਰਵਾਨਾ ਭੇਜ ਦਿਓ, ਅੱਗੇ ਮੈਂ ਕੋਰਟ ਦੀ ਪ੍ਰੋਸੀਡਿੰਗ ਸਟਾਰਟ ਕਰਾਵਾਂ। ਤੇ ਹੁਣ ਆ ਜਿਓ, ਰੁਕਿਓ ਨਾ। ਤੁਹਾਡੇ ਪਖੰਡ ਦੀ ਤਾਂ ਹੁਣ ਚਲੋ ਅਗਲੀ ਗੱਲ ਕੋਰਟ 'ਚ ਕਰਾਂਗੇ।